ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ 97796 ਜੀ 21161।
ਦੋ ਬੈੜਾ ਦੋਨੇ ਤਾਜ਼ਾ ਸੂਈਆਂ ਦਿਖਾਵਾਂਗੇ।
ਹਾਂਜੀ ਹਾਂਜੀ।
ਇਹਦੀ ਜੇਰ ਪੈਗੀ?
ਨਹੀਂ, ਇਹਦੀ ਪੈਂਡਿੰਗ ਹੈ ਜੀ, ਇਹਨੂੰ ਘੰਟਾ ਕੁ ਹੋ ਗਿਆ ਇਸ ਸੂਈ।
ਠੀਕ ਹੈ, ਤੇ ਉਹ ਸੂਈ ਆ ਹੁਣੀ ਮੇਰੇ ਖੜੇ ਦਾ ਸੂਈ ਆ ਨਾ?
ਹਾਂਜੀ ਹਾਂਜੀ ਹਾਂ।
ਠੀਕ ਹੈ, ਇਹਦੇ ਮਗਰ ਬੱਚਾ ਕੀ ਆ?
ਇਹ ਮੇਲ ਆ ਜੀ।
ਦੋਨਾਂ ਮਗਰੀ?
ਹਾਂਜੀ ਹਾਂ।
ਕਿਹੜਾ ਸੂਆ ਬੈਠ ਸੂਈ ਆ ਇਹ?
ਦੂਸਰਾ ਸੂਆ ਸੂ ਰਹੀ ਹੈ ਜੀ ਬੱਚੀ ਇਹ।
ਸੂਈ ਹੋਈ ਆ।
ਹਾਂਜੀ ਹਾਂ।
ਠੀਕ ਹੈ, ਬੋਲਾ ਚੋਇਆ ਤਾਂ ਨਹੀਂ ਹਜੇ?
ਨਹੀਂ, ਇਹਦਾ ਹੁਣ ਕੱਢ ਕੇ ਹਟਿਆ ਜੀ ਮੈਂ, ਮੰਨ ਕੇ 2-3 ਕਿਲੋ ਹੀ ਬੋਲਾ ਕੱਢਿਆ ਜੀ ਹਜੇ।
ਠੀਕ ਹੈ, ਮੰਨ ਕੇ ਚਲੋ ਚੋਈ ਜੂ ਕਰਕੇ ਦੇਖ ਲਈ, ਬੱਚੇ ਨੂੰ ਪਿਆ ਤਾਂ
ਹਾਂ, ਚਵਾਈ ਜੀ ਮੜਾ ਬੱਚਾ ਜੀ ਚੰਗਾਇਆ ਥੋੜਾ ਜਿਹਾ ਜੀ।
ਜੇਰ ਸੌਖੀ ਪੈ ਜਾਂਦੀ ਹੈ ਨਾ।
ਹਾਂਜੀ ਹਾਂ।
ਠੀਕ ਹੈ, ਧਾਰਾ ਇੱਕ ਨੰਬਰ ਆ।
ਤਾਰਾਂ ਇੱਕ ਨੰਬਰ ਹੈ ਜੀ, ਬਾਕੀ ਆਪਾਂ ਮਾਰ ਕੇ ਦਿਖਾਵਾਂਗੇ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਜੀ ਇਹਦਾ ਪਲੂਣ ਦਾ ਦਿੱਤਾ ਹੋਇਆ ਜੀ 20 ਕਿਲੋ ਤੋਂ ਬਾਹਰ।
ਠੀਕ ਹੈ, ਅੰਦਾਜ਼ਾ ਲਈ ਗਰਮੀ ਦੇ ਹਿਸਾਬ ਨਾਲ
ਮੰਨ ਕੇ 22-23 ਕਿਲੋ ਦੁੱਧ ਦੇ ਦੂ ਜੀ ਆਰਾਮ ਨਾਲ।
ਮੰਨ ਕੇ ਚੱਲੇ ਜੱਟ ਸੌਦਾ 20 ਮੰਨ ਕੇ ਲੈ ਲੇ ਬੰਦਾ।
ਹਾਂਜੀ ਹਾਂ, 20 ਪਲੱਸ ਮੰਨ ਕੇ ਲੈ ਲਓ।
ਧਾਰਾ ਮਾਰੋ ਫਿਰ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੋਈ ਹਿੱਲ ਚੱਲ ਨਹੀਂ, ਧਾਰਾ ਜਮਾ ਕਿਆ ਬਾਤ ਆ, ਸਾਫ ਸੁਥਰੇ ਮੋਟਾ ਚੋਣਾ। ਤੇ ਵੀਰ ਮੂੰਹ ਰਸਨਾ ਜੇ ਮਾਰਦੀ ਜਾਓ।
ਬਹੁਤ ਚੰਗਾ ਚੋਣ ਲੱਗਿਆ ਬਈ,
ਸੋ ਚੋਣ ਦੇਖੋ ਕਿਆ ਬਾਤ ਆ, ਚੋਣ ਦੋ ਦੀ ਮੋਟਰ ਵਾਲਾ ਚੋਣ ਲੱਗਿਆ ਵਾ ਜਮਾ ਹਨਾ।
ਬੇਫਿਕਰ ਹੋ ਕੇ ਬੰਦਾ ਮੰਗਾ ਲੇ ਜੇ ਮੰਗਾਉਣੀ ਹੋਵੇ। ਹਾਂ, ਇਹ ਨਾ ਹੋਵੇ ਵੀ ਬੰਦਾ ਆਪਾਂ ਨੂੰ ਬਾਟ ਪੈ ਜੂ ਵੀ ਥੱਲਿਓਂ ਗਲਤ ਨਿਕਲ ਜੂ ਆਪਣਾ ਡੰਗਰ।
ਉਸ ਗੱਲ ਦਾ ਬੇਫਿਕਰ ਹੋਏ ਜਮਾ ਹਨਾ।
ਹਾਂਜੀ ਹਾਂ ਹਾਂ।
ਫਿਰ ਮਾੜੀ ਇੱਕ ਧਾਰ ਹੋਰ ਮਾਰ ਕੇ ਦਿਖਾ ਦੇ ਫਿਰ, ਜੇ ਬਾੜ ਵਾਲੀ ਗੱਲ ਆ, ਇੱਕ ਇੱਕ ਧਾਰ ਮਗਰੋਂ ਹੋਰ ਮਾਰ ਦੇ। ਸੋ ਦੇਖੋ ਜਮਾ ਚੋਣ ਦਾ ਬੇਫਿਕਰ ਹੋ ਜਾਏ, ਥਣਾਂ ਨੂੰ ਹੱਥ ਨਾਲ ਲਾਇਓ ਭਾਵੇਂ, ਬਸ ਕੱਲੇ ਨੋਟ ਆਪਦੇ ਘੱਟ ਗਿਣਾਉਣੇ ਵੱਧ ਗਿਣਾਉਣੇ ਤੁਹਾਡੀ ਮਰਜ਼ੀ ਆ।
ਚੋਣ ਦਾ ਮਾੜਾ ਲੈਂਦੇ ਨਹੀਂ ਬਈ ਆਪਾਂ।
ਤੇ ਬੈਠ ਥੱਲੇ ਉਹ 100 ਦੀ 100 ਆ।
ਫੁੱਲ ਹਾਈਟ ਫਲਾਈਟ ਵਾਲੀਆਂ ਨੇ ਵੀਰੇ, ਫੇਟ ਬੂਟ ਪੂਰਾ ਹੈਗਾ ਇਹਨਾਂ ਦਾ।
ਤੋਰ ਦੀ ਬਾਹਰ ਨੂੰ ਉਹਨੂੰ।
ਤੋਰ ਤੋਰ
ਸੋ ਵੀਰੋ ਕੱਦ ਕਾਠ ਦੇਖੋ ਜਿੰਦ ਜਾਨ ਜਮਾ, ਤੇ ਲੇਵੇ ਵਾਲੇ ਪਾਸੋਂ ਖਬਰਦਾਰ ਆ ਪੂਰੀ ਜਮਾ।
ਪੱਟੇ ਚੋਂ ਕੱਢ ਲਿਆ ਇਹਦਾ ਮੂੰਹ। ਅੱਗੇ ਪਿੱਛੇ ਦਾ ਹਵਾਨਾ ਵੀਰੇ,
ਠੀਕ ਆ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ, ਬੱਚਾ ਮੇਲਕਾ ਵਾ, ਜੇਰੇ ਦੀ ਪੈਣ ਵਾਲੀ ਰਹਿੰਦੀ ਆ। ਸੂਈ ਨੂੰ ਥੋੜਾ ਟਾਈਮ ਹੋ ਗਿਆ ਬਾਕੀ।
ਕੋਈ ਗੱਲ ਨਹੀਂ, ਜੇਰ ਦੀ ਆਪਾਂ ਵੀਡੀਓ ਬਣਾ ਕੇ ਰੱਖ ਲਾਂਗੇ ਵੀਰੇ।
ਠੀਕ ਆ, ਕੱਦ ਕਾਠ ਦੇਖੋ ਜਮਾ ਕਿਆ ਬਾਤ ਆ, ਤੇ ਲੇਵੇ ਸਾਫ ਸੁਥਰੀ। ਭਾਅ ਇਹਦਾ ਕੀ ਰੱਖਿਆ ਆਪਾਂ?
ਇਹ 72,000 ਰੁਪਇਆ ਮੰਗਦੇ ਆ ਵੀਰੇ ਇਹਦਾ, ਮਾਨਤਾਨ ਕਰਦਾ ਹੈ, ਕੋਈ ਗੱਲ ਨਹੀਂ।
ਮਾਨਤਾਨ ਕਰਦਾ। ਸੋ 72,000 ਰੁਪਇਆ ਮੁੱਲ ਆ, ਮਾਨਤਾਨ ਵਿੱਚੋਂ ਇਹਦੇ ਹੋ ਜਾਣਾ 20।
ਕੋਈ ਤੋਰੇ ਤਾਰੇ ਦੀਆਂ ਨਹੀਂ ਮਾੜੀਆਂ ਹੈਗੀਆਂ ਵੀਰੇ, ਐਨ ਸਟ੍ਰੇਟ ਨੇ ਲੱਗ ਲੁੱਗ ਦੀਆਂ।
ਠੀਕ ਆ, 20 ਲੀਟਰ ਦੁੱਧ ਮੰਨ ਕੇ ਲੈ ਲਿਓ, ਪੂਰੀ ਸਾਫ ਸੁਥਰੀ ਆ। ਸੋ ਵੀਰੋ ਥਣ ਦੇਖੋ ਜਮਾ, ਲੇਵੇ ਤੋਂ ਕੈਮਰਾ ਹਟਾਉਣ ਨੂੰ ਜੀ ਨਹੀਂ ਕਰਦਾ, ਲੇਵੇ ਦੀ ਪੂਰੀ ਖਬਰਦਾਰ ਆ, ਸਾਫ ਸੁਥਰਾ।
ਬਹੁਤ ਸੋਹਣਾ ਪਸਮਾ ਪਸਮੂ ਕਰਦੀ ਆ ਬਾਈ।
ਠੀਕ ਆ, ਤੇ ਬਾਕੀ ਮਿਲਕ ਵੇਨ ਵਗੈਰਾ ਦੇਖੋ ਜਮਾ ਹਨਾ, ਤੇ ਬੱਚਾ ਲਾਏ ਤਾਂ ਜਗ੍ਹਾ ਹੀ ਪੂਰੀ ਹੈ ਨਾ ਉਹ।
ਹਾਂਜੀ ਹਾਂ, ਜਗਦੀ ਹੈ ਜੀ, ਜਗਦੀ ਹੈ।
ਠੀਕ ਆ, ਅੱਗੇ 2 ਨੰਬਰ ਜਿਹੜੀ ਹੁਣ ਤਾਜ਼ੀ ਸੂਈ ਦੇਖੀ ਜਾਂਦੇ ਆਪਾਂ, ਆ ਮੇਰੇ ਬੈਠੀ ਸੂਈ ਆ।
ਇਹਨੂੰ ਹੋਣੀ ਸੂਈ ਹੈ ਜੀ ਆਪਣੇ ਬੈਠੇ ਬੈਠੇ 5-4 ਮਿੰਟ ਹੋਏ ਆ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਇਹਦਾ ਵੀ ਵੀਰੇ 22-23 ਕਿਲੋ ਦੁੱਧ ਦਿੱਤਾ ਹੋਇਆ।
ਮੰਨ ਕੇ ਚੱਲੇ 20 ਤੋਂ ਪਾਰ ਵਾਲੀ ਹੈਗੀ ਆ।
ਇਹ ਵੀ 20 ਤੋਂ ਬਾਹਰ ਵਾਲੀ ਹੈ ਜੀ, ਦੋਨੇ 20 ਤੋਂ ਬਾਹਰ ਵਾਲੀਆਂ ਨੇ ਵੀਰੇ, ਗਰਮੀ ਵਾਲੀਆਂ ਨੇ।
ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ, ਪੂਰਾ ਸੋਹਣਾ ਮੋਟਾ ਮੋਟਾ ਚੋਣਾ ਜਮਾ।
ਹਾਂ, ਇਹਦਾ ਚੀਪੇ ਹੀ ਮਾਰੀ ਜਾਂਦੀ ਆ ਵੀ ਢਿੱਲੋਂ, ਐ ਮੰਨ ਕੇ ਚੱਲ ਵੀ ਆਪਣੇ ਕੋਲੇ ਥੋੜਾ ਜਿਹਾ ਸਫ਼ਰ ਚ ਆਈ ਸੀ ਤਾਂ ਸੂਪੀ ਨਹੀਂ, ਹਜੇ 1-2 ਦਿਨ ਬੈਠ ਕੱਢਦੀ ਸੀ।
ਠੀਕ ਹੈ,
ਹਾਂ, ਲੇਵੇ ਲੂਵੇ ਦੀ ਬਹੁਤ ਚੰਗੀ ਆ ਤੇ ਨਾ ਨਿਆਣੇ ਦੀ ਲੋੜ ਆ ਇਹਦਾ, ਆਪਾਂ ਐ ਵੀ ਗੱਭਣ ਮੰਨ ਕੇ ਚਲੋ ਨਿਆਣਾ ਪਾਲਿਆ, ਤੂੰ ਐ ਨਾ ਸਮਝ ਵੀ ਬੰਦਾ ਵੀ ਉਹਦੇ ਨਿਆਣਾ ਪਾਇਆ ਨਹੀਂ ਇਹਦੇ ਪਾਲਿਆ ਵੀ ਇਹ ਗਰਮ ਨਾ ਹੋਵੇ।
ਠੀਕ ਹੈ, ਠੀਕ ਹੈ, ਬਾਕੀ ਠੰਡੀ ਸੀਲ ਆ ਜਮਾ ਹਨਾ, ਬੱਚਾ ਬੁੱਚਾ ਵਧੀਆ ਚੱਟੀ ਜਾਂਦੀ ਆ।
ਹਾਂ, ਠੰਡੀ ਸੀਲ ਆ, ਬਰਫ ਵਰਗੀ ਆ। ਹਾਂ,
ਤੋਰ ਦੀ ਬਾਹਰ ਨੂੰ।
ਸੋ ਵੀਰੋ, ਕੱਦ ਕਾਠ ਦੇਖ ਸਕਦੇ ਹੋ, ਮੂੰਹ ਮੱਥਾ, ਦੂਜਾ ਸੂਆ ਸੂਈ ਆ ਤੇ ਲੇਵੇ ਲੂਵੇ ਸਬਰਦਾਰ ਆ ਜਮਾ। ਸੂਈ ਨੂੰ ਮਿੰਟ 10 ਹੀ ਹੋਏ ਮੇਰੇ ਬੈਠੇ ਤੇ ਸੂਈ ਆ। ਤੇ ਚੋਣ ਚਾਣ ਦੇਖੋ, 20 ਲੀਟਰ ਦੁੱਧ ਮੰਨ ਕੇ ਲੈ ਲਿਓ ਤੇ ਕੱਦ ਬੈੱਡ ਜਿੰਦ ਜਾਨ ਪੂਰੀ ਸਾਫ ਸੁਥਰੀ। ਬਾਕੀ ਅੱਗੇ ਪਿੱਛੇ ਦਾ ਹਵਾਨਾ ਜਮਾ, ਨਾੜਾਂ ਵਗੈਰਾ ਸੋਹਣੇ ਦਿਖਾਈ ਦਿੰਦੀਆਂ। ਥੋੜਾ ਬੱਚੇ ਨੂੰ ਦੌੜਦੇ ਆ, ਦੇਖੋ ਭੱਜ ਕੇ ਜਾਂਦੀ ਆ। ਤੇ ਇਹਦਾ ਬਾਈ ਜੀ ਆਪਾਂ ਭਾਅ ਕੀ ਰੱਖਿਆ?
ਇਹਦਾ 70,000 ਰੁਪਏ ਮੰਗਦੇ ਆ, ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਮਾਨਤਾਨ ਕਰ ਦਾਂਗੇ ਹਨਾ। ਤੇ ਦੋਨੇ ਵਹਿੜਾਂ ਸੂਈਆਂ ਸਵਾਈਆਂ ਹਨਾ,
ਹਾਂ ਜੀ ਹਾਂ, ਗਰਮੀ ਦੇ ਕੰਮ ਦੀਆਂ ਦੋਨੇ ਜੀ, ਚਾਹੇ ਧੁੱਪੇ ਬੰਨ ਕੇ ਚੋਈ ਜਾਵੇ ਅਗਲਾ।
ਜਮਾ ਜਾਇਜ਼ ਗੱਲ, ਜਾਇਜ਼ ਗੱਲ ਆ ਜਮਾ। ਤੇ ਮੋਬਾਈਲ ਨੰਬਰ 977,
ਤੇ ਥਣਾ ਥੁਣਾ ਦੀ ਤਾਂ ਬੇਫਿਕਰ ਹੋ ਕੇ ਅਗਲਾ ਆ ਜੇ ਬਈ।
ਧਾਰਾ ਮਾਰਦੇ ਆਪਾਂ ਨਾ, 9779621161, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂ, ਦੋਨਾਂ ਗਾਵਾਂ ਦੀ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।